ਅੰਮ੍ਰਿਤਸਰ ਕਮਿਸ਼ਨਰੇਟ ਦੇ ਥਾਣਾ ਸਿਵਲ ਲਾਈਨ ਵਿਖੇ ਸਾਨੂੰ ਕੱਲ੍ਹ ਛੇ ਤਰੀਕ ਨੂੰ ਮੁਖਬਰ ਖਾਸ ਤੋਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਤਿੰਨ ਤਰੀਕ ਨੂੰ ਰੇਲਵੇ ਸਟੇਸ਼ਨ ਦੇ ਨਜ਼ਦੀਕ ਜੋ ਰੇਲਵੇ ਲਿੰਕ ਰੋਡ ਪੈਂਦਾ ਵਾ, ਉੱਥੇ ਚਾਹ ਦੀ ਦੁਕਾਨ ਤੇ ਰਾਤ ਦੇ ਵੇਲੇ ਕਰੀਬ ਦਸ ਵਜੇ ਇੱਕ ਬਿਰਧ ਔਰਤ ਬੈਠੀ ਸੀ ਤੇ ਉਹਨੇ ਦੇ ਵਿੱਚ ਇੱਕ ਅ, ਮੋਟਰਸਾਈਕਲ ਤੇ ਇੱਕ ਨੌਜਵਾਨ ਆਉਂਦਾ ਵਾ, ਜਿਸ ਦੇ ਬਲੂ ਕਲਰ ਮੈਰੂਨ ਕਲਰ ਦੀ ਟੀ-ਸ਼ਰਟ, ਬਲੂ ਕਲਰ ਦੀ ਲੋਅਰ ਤੇ ਖੱਟੇ ਰੰਗ ਦਾ ਪਰਨਾ ਬੰਨ੍ਹਿਆ ਹੋਇਆ ਸੀ। ਉਸ ਲੇਡੀ ਕੋਲੋਂ ਅ, ਜੋ ਉਸ ਦੇ ਹੱਥ ਵਿੱਚ ਪਰਸ ਆ, ਉਸ ਨੂੰ ਸਨੈਚ ਕਰਕੇ ਭੱਜ ਜਾਂਦਾ ਵਾ, ਜਿਸ ਤੋਂ ਬਾਅਦ ਸਾਡੇ ਐਸਐਚਓ ਸਿਵਲ ਲਾਈਨਸ ਉਹਨਾਂ ਵੱਲੋਂ ਤੁਰੰਤ ਤਿੰਨ ਸੌ ਉਨਾਸੀ ਬੀ ਦੇ ਤਹਿਤ ਇੱਕ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਤੇ ਜੋ ਸਾਡੀਆਂ ਟੀਮਸ ਨੇ ਤੁਰੰਤ ਅਲੱਗ-ਅਲੱਗ ਸਾਧਨਾਂ ਦੇ ਨਾਲ ਇਸ ਮੁਕੱਦਮੇ ਦੀ ਤਫਤੀਸ਼ ਦੇ ਵਿੱਚ ਲੱਗ ਜਾਂਦੀਆਂ। ਮੈਂ ਬੜੀ ਅ, ਖੁਸ਼ੀ ਨਾਲ ਕਹਿਣਾ ਚਾਹੁੰਦਾ ਕਿ ਸਾਡੀ ਟੀਮ ਨੇ ਬੜੀ ਮਿਹਨਤ ਕਰਕੇ ਚੌਵੀ ਘੰਟੇ ਦੇ ਅੰਦਰ ਅੰਦਰ ਜੋ ਇਸ ਮੁਕੱਦਮੇ ਵਿੱਚ ਲੋੜੀਂਦਾ ਦੋਸ਼ੀ ਸੀਗਾ, ਜਿਸ ਦਾ ਨਾਮ ਅੰਮ੍ਰਿਤਪਾਲ ਸਿੰਘ ਪੁੱਤਰ ਸੁਖਦੇਵ ਸਿੰਘ, ਜੋ ਕਿ ਸੁਲਤਾਨਵਿੰਡ ਰੋਡ ਦਾ ਰਹਿਣ ਵਾਲਾ ਵਾ, ਉਸ ਨੂੰ ਚੌਵੀ ਘੰਟੇ ਦੇ ਵਿੱਚ ਵਿੱਚ ਆਇਡੈਂਟੀਫਾਈ ਵੀ ਕੀਤਾ ਵਾ ਤੇ ਉਸ ਨੂੰ ਅਰੈਸਟ ਕਰਨ ਵਿੱਚ ਵੀ ਕਾਮਯਾਬ ਹੋਏ ਨੇ। ਹੁਣ ਤੱਕ ਜੋ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਇਹ ਲੇਡੀ ਜੋ ਕਿ ਬਿਹਾਰ ਦੀ ਰਹਿਣ ਵਾਲੀ ਹੈ ਤੇ ਕਟੜਾ ਵਿਖੇ ਅ, ਘੁੰਮਣ ਲਈ ਜਾ ਰਹੀ ਸੀ। ਸੋ ਅ, ਰੇਲਵੇ ਸਟੇਸ਼ਨ ਤੇ ਇਹ ਚੌਦਾਂ ਪੰਦਰਾਂ ਜਣੇ ਸਨ ਤੇ ਜਦੋਂ ਇਹ ਲੇਡੀ ਇਕੱਲੀ ਚਾਹ ਵਾਲੀ ਦੁਕਾਨ ਤੇ ਬੈਠੀ ਹੁੰਦੀ ਹੈ ਤਾਂ ਇਸ ਚੀਜ਼ ਦੀ ਵੀਡੀਓ ਵੀ ਸਾਡੇ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ ਕਿ ਇੱਕ ਨੌਜਵਾਨ ਖੱਟੇ ਰੰਗ ਦੇ ਪਰਨਾ ਬੰਨ੍ਹਿਆ ਮੋਟਰਸਾਈਕਲ ਤੇ ਆਉਂਦਾ ਵਾ ਤੇ ਪਰਸ ਸਨੈਚ ਕਰਕੇ ਭੱਜ ਜਾਂਦਾ ਵਾ। ਹੁਣ ਤੱਕ ਅਸੀਂ ਇਸ ਕੋਲੋਂ ਜੋ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਆ, ਉਹ ਰਿਕਵਰ ਕਰ ਚੁੱਕੇ ਹਾਂ। ਇਸ ਤੋਂ ਇਲਾਵਾ ਇਹ ਜੋ ਉਸ ਦਾ ਬਰਾਊਨ ਕਲਰ ਦਾ ਬੈਗ ਸੀ, ਜੋ ਕਿ ਸਾਡੇ ਸਾਹਮਣੇ ਰੱਖਿਆ ਹੋਇਆ, ਇਹ ਰਿਕਵਰ ਕਰ ਚੁੱਕੇ ਹਾਂ। ਬੈਗ ਦੇ ਵਿੱਚ ਜੋ ਚਾਰਜਰ ਸੀ ਆਈਫੋਨ ਦਾ, ਉਹ ਰਿਕਵਰ ਹੋ ਚੁੱਕਾ ਵਾ। ਇਸ ਤੋਂ ਇਲਾਵਾ ਜੋ ਬੈਗ ਵਿੱਚ ਪੱਚੀ ਸੌ ਰੁਪਇਆ ਸੀਗਾ, ਉਹ ਅ, ਪੈਸੇ ਵੀ ਰਿਕਵਰ ਹੋ ਚੁੱਕੇ ਨੇ। ਇੱਥੇ ਇਹ ਦੱਸਣਯੋਗ ਹੈ ਕਿ ਜੋ ਅ, ਦੋਸ਼ੀ ਦੇ ਕੋਲ ਮੋਟਰਸਾਈਕਲ ਸੀ, ਜਿਸ ਦਾ ਅਸਲ ਨੰਬਰ P B zero two E J ਸਤਵੰਜਾ ਉਨੱਤੀ ਸੀ, ਬਟ ਇਸ ਦੋਸ਼ੀ ਨੇ ਇਸ ਮੋਟਰਸਾਈਕਲ ਨੰਬਰ ਨੂੰ ਟੈਂਪਰ ਕਰਕੇ ਸਤਵੰਜਾ ਉਨੱਤੀ ਦੀ ਜਗ੍ਹਾ ਚੌਦਾਂ ਪਚਵੰਜਾ ਨੰਬਰ ਅ, ਹਰੇ ਰੰਗ ਦੀ ਪਲੇਟ ਤੇ ਲਿਖਿਆ ਹੋਇਆ ਸੀ। ਸੋ ਇਸ ਮੁਕੱਦਮੇ ਦੇ ਵਿੱਚ ਇਸ ਦੇ ਖਿਲਾਫ ਇਹ ਜੋ ਟੈਂਪਰਿੰਗ ਕੀਤੀ ਹੈ ਨੰਬਰ ਪਲੇਟ ਦੇ ਨਾਲ, ਸੋ ਆਈਪੀਸੀ ਦੀ ਧਾਰਾ ਚਾਰ ਸੌ ਤਿਹੱਤਰ ਦੇ ਤਹਿਤ ਇਸ ਵਿੱਚ ਵਾਧਾ ਜੁਰਮ ਕੀਤਾ ਗਿਆ ਵਾ। ਸੋ ਹੁਣ ਤੱਕ ਇਹਦੇ ਖਿਲਾਫ ਚਾਰ ਸੌ ਉਨਾਸੀ ਬੀ, ਚਾਰ ਸੌ ਗਿਆਰਾਂ, ਚਾਰ ਸੌ ਤਿਹੱਤਰ ਦੇ ਤਹਿਤ ਮੁਕੱਦਮਾ ਰਜਿਸਟਰ ਹੋਇਆ ਵਾ ਤੇ ਇਸ ਦਾ ਰਿਮਾਂਡ ਲੈ ਕੇ ਅਗਲੇਰੀ ਪੁੱਛਗਿੱਛ ਇਸ ਕੋਲੋਂ ਜਾਰੀ ਹੈ।